ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala ਬਰਨਾਲੇ ਖੜਿਆ ਜੀ। ਇੱਥੇ ਇੱਕ ਹਸਪੀਟਲ ਬਣਿਆ ਨਵਾਂ, B M C super speciality hospital. ਜਿੰਨੇ ਵੀ ਸਪੈਸ਼ਲ ਡਾਕਟਰ ਨੇ ਚੌਵੀ ਘੰਟੇ ਇੱਥੇ ਹਾਜ਼ਰ ਨੇ। ਪਹਿਲਾਂ ਤਾਂ ਪ੍ਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ, ਫਿਰ ਵੀ ਜੇ ਕਦੇ ਲੋੜ ਪੈਂਦੀ ਹੈ ਜੀ, ਹੁਣ ਡੀਐਮਸੀ ਜਾਂ ਕਿਤੇ ਦੂਰ ਜਾਣ ਦੀ ਲੋੜ ਨਹੀਂ ਹੈਗੀ, ਸਾਰੇ ਸਪੈਸ਼ਲ ਡਾਕਟਰ ਇੱਥੇ ਬੈਠੇ ਨੇ ਇੱਕ ਛੱਤ ਦੇ ਥੱਲੇ। ਤੁਹਾਨੂੰ ਦੱਸਾਂਗੇ ਕਿਹੜੀਆਂ ਕਿਹੜੀਆਂ ਇੱਥੇ ਸਹੂਲਤਾਂ ਨੇ, ਕੀ ਗੱਲਬਾਤ ਹੈ, ਤੇ ਆਜੋ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਸਪੈਸ਼ਲ ਕੱਲਾ ਕੱਲਾ ਡਾਕਟਰ ਅਸੀਂ ਦੱਸਾਂਗੇ। ਇਹ ਰੋਡ ਹੈਗਾ ਜੀ, ਕਿਹੜਾ ਰੋਡ ਆ ਲੱਖੂ? ਇਹ ਕਚਹਿਰੀ ਰੋਡ ਜੀ। ਜਦੋਂ ਆਪਾਂ ਹੰਡਿਆਏ ਤੋਂ ਕਚਹਿਰੀ ਨੂੰ ਜਾਂਦੇ ਉੱਥੇ ਬਣਿਆ ਹੋਇਆ। ਤੇ ਕਿਹੜੇ ਦੇ ਡੀ ਮਾਰਟ ਦੇ ਬਿਲਕੁਲ ਸਾਹਮਣੇ ਹੈ ਜੀ, ਡੀ ਮਾਰਟ ਜਿਹੜਾ ਬਣਿਆ ਹੋਇਆ ਉਹਦੇ ਸਾਹਮਣੇ ਆ। ਤੇ ਆਜੋ ਅੰਦਰ ਤੁਹਾਨੂੰ ਦਿਖਾਉਣੇ ਆ। ਥੋੜੇ ਜਿਹੇ ਸਮੇਂ ਦੇ ਵਿੱਚ ਕਾਫੀ ਤਰੱਕੀ ਆਪਾਂ ਕਹਿ ਸਕਦੇ ਹਾਂ ਵੀ ਮੰਨ ਲਾ ਹਸਪੀਟਲ ਨੇ ਕੀਤੀ ਆ, ਸੋਹਣਾ ਚੱਲ ਰਿਹਾ ਤੇ ਇਲਾਕਾ ਨਿਵਾਸੀ ਇਹਦਾ ਵਧੀਆ ਫਾਇਦਾ ਲੈ ਰਹੇ ਆ। ਮੰਨ ਲਓ ਹੁਣ ਦੂਰ ਜਾਣ ਦੀ ਲੋੜ ਨਹੀਂ, ਕਿਉਂਕਿ ਬਰਨਾਲੇ ਏਰੀਏ ਨੂੰ ਲੋੜ ਸੀਗੀ ਇਸ ਚੀਜ਼ ਦੀ। ਚੌਵੀ ਘੰਟੇ ਐਮਰਜੈਂਸੀ, ਜਿਵੇਂ ਕੋਈ ਐਕਸੀਡੈਂਟ ਕੇਸ ਹੈ ਤਾਂ ਇਹਨਾਂ ਕੋਲ ਸਪੈਸ਼ਲ ਨਿਊਰੋ ਦੇ ਸਾਰੇ ਡਾਕਟਰ ਹੈਗੇ ਨੇ ਜੀ। ਤੇ ਆਹ ਦੇਖੋ, ਇਹ ਇਹਨਾਂ ਦਾ ਮੈਡੀਕਲ ਸਟੋਰ ਹੈ ਜੀ, ਤੇ ਇਹ ਰਿਸੈਪਸ਼ਨ ਹੈ, ਠੀਕ ਹੈ ਜੀ। ਤੇ ਤੁਹਾਨੂੰ ਦੱਸਦੇ ਹਾਂ ਸਹੂਲਤਾਂ। ਮਿੱਤਰੋ, ਆਪਣੇ ਨਾਲ ਡਾਕਟਰ ਸਾਹਿਬ ਨੇ, ਡਾਕਟਰ ਇਸ਼ਾਨ ਬੰਸਲ ਜੀ, ਤੇ ਆਪਾਂ ਕਰਦੇ ਨਾਲ ਗੱਲ। ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਇਲਾਕੇ ਨੂੰ ਇੱਕ ਬੜੀ ਲੋੜ ਸੀਗੀ ਇੱਕ ਐਦਾਂ ਦੇ ਮਲਟੀ ਸਪੈਸ਼ਲਿਟੀ ਹਸਪੀਟਲ ਦੀ, ਤੇ ਤੁਸੀਂ ਇੱਥੇ ਤਹਈਆ ਕੀਤਾ ਹਨਾ ਜੀ, ਪਹਿਲ ਕੀਤੀ, ਵੱਡਾ ਰਿਸਕ ਵੀ ਲਿਆ।
ਹਾਂਜੀ ਹਾਂਜੀ
ਤੇ ਹੁਣ ਅਸੀਂ ਤਾਂ ਲੋਕਾਂ ਨੂੰ ਬੇਨਤੀ ਕਰਦੇ ਵੀ ਤੁਸੀਂ ਦੂਰ ਜਾਣ ਨਾਲੋਂ ਇੱਥੇ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ। ਡਾਕਟਰ ਸਾਹਿਬ, ਕਿਹੜੇ ਕਿਹੜੇ ਆਪਣੇ ਕੋਲ ਸਪੈਸ਼ਲ ਡਾਕਟਰ ਨੇ ਜੀ?
ਸਰ, ਆਪਣਾ ਨਾ ਇਹ ਸੁਪਰ ਸਪੈਸ਼ਲਟੀ ਹਸਪੀਟਲ ਹੈ।
ਠੀਕ ਹੈ ਜੀ,
ਆਪਣੇ ਕੋਲ ਹਾਰਟ ਦੇ ਡੀਐਮ ਕਾਰਡੀਓ ਡਾਕਟਰ ਉਜਲ ਮਲਹੋਤਰਾ, ਆਪਣੇ ਕੋਲ ਡੀਐਮ ਗੈਸਟਰੋ ਡਾਕਟਰ ਸੁਮਿਤ ਮੈਤਰੋ।
ਠੀਕ ਹੈ ਜੀ। ਡੀਐਮ ਕਾਰਡੀਓ ਮਤਲਬ ਜਿਹੜੇ ਸਟੰਟ ਵਗੈਰਾ ਪੈਂਦੇ ਆ ਹਾਰਟ ਦੇ ਵਿੱਚ, ਹਾਰਟ ਦੀ ਕੋਈ ਵੀ ਸਮੱਸਿਆ ਹੈ, ਆਪਣੇ ਕੋਲ ਸਪੈਸ਼ਲ ਡੀਐਮ ਡਾਕਟਰ ਨੇ।
ਹਾਂਜੀ। ਹਾਂਜੀ ਸਰ, ਉਹ ਆਪਣੇ ਕੋਲ ਇੱਥੇ ਟਵੰਟੀ ਫੋਰ ਆਰ ਹੁੰਦੇ ਆ ਜੀ।
ਠੀਕ ਹੈ ਜੀ, ਚੌਵੀ ਘੰਟੇ।
ਹਾਂਜੀ ਹਾਂ, ਡੇਲੀ ਓਪੀਡੀ ਕਰਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਉਸ ਤੋਂ ਬਾਅਦ ਸੈਕਿੰਡ ਆਪਣੇ ਕੋਲ ਹੈਗੇ doctor D M gastro doctor Sumit Mehta.
ਠੀਕ ਹੈ। ਮਿੱਤਰੋ, ਪੇਟ ਦੇ ਡੀਐਮ, ਜਿਵੇਂ ਆਪਾਂ ਕਹਿ ਦਈਏ ਪੇਟ ਦੇ ਸਪੈਸ਼ਲ, ਕਿਸੇ ਤਰ੍ਹਾਂ ਦੀ ਪੇਟ ਨਾਲ ਜੁੜੀ ਹੋਈ ਸਮੱਸਿਆ ਕੋਈ ਵੀ ਹੈ ਨਾ, ਜਿਵੇਂ ਐਂਡੋਸਕੋਪੀ, ਕੋਲੋਨੋਸਕੋਪੀ, ਸਾਰਾ ਕੁਝ ਹੁੰਦਾ ਹੋਊਗਾ ਜੀ।
ਹਾਂਜੀ ਹਾਂਜੀ। ਇਹ ਇਸ ਤੋਂ ਇਲਾਵਾ ਆਪਣੇ ਕੋਲ ਐਮ ਸੀ ਐਚ ਨਿਊਰੋ ਸਰਜਰੀ, ਜਿਹੜੇ ਆਪਣੇ ਨਿਊਰੋ ਸਰਜਰੀ ਦੇ ਡਾਕਟਰ ਹੈ, ਕਿਹੜੇ ਦਿਮਾਗ ਦੇ ਡਾਕਟਰ ਤੇ ਸਪਾਈਨ ਦੇ।
ਅੱਛਾ ਜੀ, ਇਸ ਤੋਂ ਇਲਾਵਾ ਜੀ? ਅੱਛਾ ਜੀ, ਜਿੱਦਾਂ ਐਕਸੀਡੈਂਟ ਕੇਸ, ਸਿਰ ਦੀ ਸੱਟ ਲੱਗ ਜਾਂਦੀ ਹੈ ਜੀ, ਜਾਂ ਰੀੜ੍ਹ ਦੀ ਹੱਡੀ ਨਾਲ ਕੋਈ ਵੀ ਸਮੱਸਿਆ ਹੁੰਦੀ ਹੈ।
ਹਾਂਜੀ ਹਾਂਜੀ। ਰੀ ਜਿਵੇਂ ਹੁਣ ਆਪਣਾ ਐਕਸੀਡੈਂਟ ਹੋ ਜਾਂਦਾ ਤਾਂ ਪੇਸ਼ੈਂਟ ਨੂੰ ਅੱਧੇ ਘੰਟੇ ਘੰਟੇ ਦੇ ਵਿੱਚ ਆਪਰੇਸ਼ਨ ਜ਼ਰੂਰੀ ਹੈ, ਨਹੀਂ ਤਾਂ ਆਪਾਂ ਕਹਿੰਦੇ ਦਿਮਾਗ 'ਚ ਖੂਨ ਜ਼ਿਆਦਾ ਵਹਿਣ ਕਰਕੇ ਡੈਥ ਹੋ ਗਈ।
ਹਾਂਜੀ, ਬਿਲਕੁਲ ਜੀ, ਹਾਂਜੀ,
ਇੱਥੇ ਆਪਣੇ ਬਰਨਾਲੇ 'ਚ ਸਾਡੇ ਕੋਲ ਡਾਕਟਰ ਸਾਹਿਬ ਟਵੰਟੀ ਫੋਰ ਆਰ ਅਵੇਲੇਬਲ ਹੈ, ਡੇਲੀ ਅਵੇਲੇਬਲ ਹੈ, ਹੈ ਨਾ ਜੀ।
ਠੀਕ ਹੈ। ਦੋਸਤੋ, ਜਿਵੇਂ ਪ੍ਰਮਾਤਮਾ ਪਹਿਲੀ ਗੱਲ ਤਾਂ ਕਿਸੇ ਨੂੰ ਲੋੜ ਨਾ ਪਾਵੇ, ਜੇ ਕੋਈ ਐਕਸੀਡੈਂਟ ਕੇਸ ਹੁੰਦਾ ਉਦੋਂ ਬੜੀ ਸਮੇਂ ਦੀ ਬਚਤ ਜ਼ਰੂਰੀ ਹੁੰਦੀ ਹੈ ਵੀ ਦੂਰ ਜਾਣ ਨਾਲੋਂ ਹਨਾ ਆਪਾਂ ਨੂੰ ਨੇੜੇ ਸੁਵਿਧਾ ਮਿਲ ਗਈ। ਚੌਵੀ ਘੰਟੇ ਇੱਥੇ ਜਿਹੜੇ ਸਪੈਸ਼ਲ ਡਾਕਟਰ ਨੇ ਐਮਸੀਐਚ ਨਿਊਰੋ, ਉਹ ਇੱਥੇ ਅਵੇਲੇਬਲ ਨੇ, ਜਿਹੜੇ ਸਪੈਸ਼ਲ ਡਾਕਟਰ ਇਸ ਕੇਸ ਨੂੰ ਚਾਹੀਦੇ ਹੁੰਦੇ ਆ। ਉਸ ਤੋਂ ਬਾਅਦ ਡਾਕਟਰ ਸਾਹਿਬ, ਐਕਸੀਡੈਂਟ ਦੇ ਵਿੱਚ ਹੱਡੀਆਂ ਦੀ ਵੀ ਟੁੱਟ ਭੱਜ ਹੋ ਜਾਂਦੀ ਹੈ ਜੀ, ਉਹਦੇ ਵੀ?
ਹਾਂਜੀ ਹਾਂ, ਸਾਡੇ ਕੋਲ ਐਮ ਐਸ ਔਰਥੋ ਡਾਕਟਰ ਤੁਸ਼ਾਰ ਸਿੰਗਲਾ ਜੀ ਇੱਥੇ ਹੁੰਦੇ ਆ ਜੀ, ਅਤੇ ਮੈਡੀਸਨ ਦੇ ਡਾਕਟਰ ਡਾਕਟਰ ਮੇਘਾ ਸਿੰਗਲਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਸਪਰੇਅ ਪੀਤੀ ਪੋਇਜ਼ ਕੋਈ ਜਾਂ ਕਿਸੇ ਨੇ ਜਾਂ ਕੋਈ ਦਵਾਈ ਖਾ ਲਈ ਜਾਂ ਨਸ਼ਾ ਓਵਰਡੋਜ਼ ਹੋ ਗਿਆ, ਉਸ ਚੀਜ਼ ਦੇ ਸਾਰੀ ਡ- ਚੀਜ਼ ਆਪਣੇ ਕੋਲ ਅਵੇਲੇਬਲ ਹੈ ਟਰੀਟਮੈਂਟ।
ਹਾਂਜੀ, ਠੀਕ ਹੈ ਜੀ। ਅਨਥੀਸੀਆ ਵਗੈਰਾ ਸਾਰੇ ਤਰ੍ਹਾਂ ਦੇ ਆਪਣੇ ਕੋਲ ਡਾਕਟਰ ਅਵੇਲੇਬਲ ਹੈ।
ਹਾਂਜੀ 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 ਹਾਂਜੀ।
ਅੱਛਾ, ਇਸ ਤੋਂ ਇਲਾਵਾ ਸਰ ਓਪੀਡੀ?
ਇਹ ਅਪ ਓਪੀਡੀ ਆਪਣੇ ਕੋਲ ਟਾਈਮਿੰਗ ਨੌ ਤੋਂ ਪੰਜ ਹੁੰਦੀ ਹੈ, ਡੇਲੀ ਹੁੰਦੀ ਹੈ ਜੀ।
ਹਾਂਜੀ,
ਉਹਦੇ ਵਿੱਚ ਆਪਣੇ ਕੋਲ ਈ ਐਨ ਟੀ ਦੇ ਡਾਕਟਰ, ਸਕਿੰਨ ਦੇ, ਹਾਂਜੀ, ਕੰਨ ਨੱਕ ਗਲੇ ਦੇ, ਸਕਿੰਨ ਦੇ ਡਾਕਟਰ ਕਿਹੜੇ ਆਪਣੇ ਉਹ ਸਾਰੇ ਪੰਜਾਬ 'ਚ ਫਸਟ ਆਏ ਸੀ ਮੈਡਮ ਡਾਕਟਰ ਸ਼ਾਈਨਾ ਔਲਖ।
ਕੰਨ ਨੱਕ ਕੰਨ ਨੱਕ ਗਲੇ ਦੇ। ਠੀਕ ਹੈ ਜੀ। ਅੱਛਾ, ਜਿਹੜੇ ਚਮੜੀ ਦੇ ਰੋਗਾਂ ਦੇ ਮਾਹਰ ਹੈ।
ਹਾਂਜੀ ਹਾਂ, ਚਮੜੀ ਰੋਗਾਂ ਦੇ ਮਾਹਰ ਜੀ। ਅਤੇ ਆਪਣੇ ਸਾਈਕੈਟਰੀ ਦੇ ਡਾਕਟਰ, ਨਸ਼ਾ ਛਡਾਉਣ ਵਾਲੇ ਡਾਕਟਰ ਜੀ, ਹੈ ਨਾ, ਅਤੇ ਆਪਣੇ ਕਿਹੜੇ ਗਾਇਨੀ ਦੇ ਡਾਕਟਰ, ਲੇਡੀ ਸਪੈਸ਼ਲਿਸਟ।
ਠੀਕ ਹੈ ਜੀ। ਠੀਕ ਹੈ ਜੀ। ਮਿੱਤਰੋ, ਕਿਸੇ ਨੂੰ ਵੀ ਦਿਮਾਗੀ ਤੌਰ ਤੇ ਕੋਈ ਪ੍ਰੋਬਲਮ ਹੁੰਦੀ ਆ ਹਨਾ, ਤਾਂ ਉਸ ਤਰ੍ਹਾਂ ਦੇ ਜਿਵੇਂ ਆਪਾਂ ਕਹਿੰਦੇ ਆ ਸਪੈਸ਼ਲ ਡਾਕਟਰ ਚਾਹੀਦੇ ਹੁੰਦੇ ਆ, ਪਹਿਲਾਂ ਬਾਹਰ ਜਾਂਦੇ ਸੀ ਆਪਾਂ, ਉਹ ਵੀ ਇੱਥੇ ਮੌਜੂਦ ਨੇ। ਤੇ ਇਸ ਤੋਂ ਇਲਾਵਾ ਗਾਇਨੀ ਦੇ, ਜਿਵੇਂ ਔਰਤਾਂ ਦੇ ਰੋਗਾਂ ਦੇ ਜਿਵੇਂ।
ਹਾਂਜੀ ਹਾਂਜੀ ਹਾਂ, ਕੋਈ ਡਿਲੀਵਰੀ ਕਰਾਉਣੀ ਹੈ, ਸਰਜੇਰੀਅਨ ਕਰਾਉਣਾ ਹੈ, ਜਾਂ ਬੱਚੇਦਾਨੀ ਦੀ ਕੋਈ ਤਕਲੀਫ ਹੈ, ਜਾਂ ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ ਪਿਆ,
ਹਾਂਜੀ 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 ਹਾਂਜੀ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਇਹ ਬਹੁਤ ਸਮੱਸਿਆ ਜੀ, ਤੇ ਸਪੈਸ਼ਲ ਡਾਕਟਰ ਨੇ ਆਪਣੇ ਕੋਲੇ
ਆਪਣੇ ਕੋਲ ਹਰ ਬਿਮਾਰੀ ਦਾ ਇਲਾਜ ਇੱਕ ਛੱਤ ਥੱਲੇ ਹੈ ਜੀ।
ਇੱਕ ਛੱਤ ਥੱਲੇ ਟੋਟਲੀ ਕਹਿ ਦਈਏ।
ਹਾਂਜੀ ਹਾਂਜੀ ਹਾਂ, ਆਪਣੇ ਕੋਲ ਇੱਥੇ I C U twenty bed I C U ਹੈ ਜੀ, ਜਿਹਦੇ ਵਿੱਚ ਮਾਡਰਨ ਨਵੀਂ ਵੈਂਟੀਲੇਟਰ ਲੱਗੇ ਹੋਏ ਹੈ, ਇਨਫਿਊਜ਼ਨ ਪੰਪ, ਮਲਟੀ ਪੈਰਾ, ਡੀਫਿਬਰੀਲੇਟਰ, ਹਰ ਫੈਸਿਲਿਟੀ ਅਵੇਲੇਬਲ ਹੈ।
ਠੀਕ ਹੈ ਜੀ। ਆਈਸੀਯੂ ਆਪਣਾ ਕਿੰਨੇ ਬੈੱਡ ਦਾ ਜੀ? ਅੱਛਾ ਜੀ। ਠੀਕ ਹੈ ਜੀ। ਠੀਕ ਹੈ ਸਰ। ਇੱਕ ਮੇਰੇ ਹੁਣ ਯਾਦ ਆਇਆ, ਐਕਸੀਡੈਂਟ ਦੇ ਕੇਸ ਦੇ ਵਿੱਚ ਮੌਕੇ ਦੇ ਉੱਤੇ ਨਹੀਂ ਤਾਂ ਬਾਹਰ ਜਾ ਕੇ ਭੱਜਣਾ ਪੈਂਦਾ, ਕੋਈ ਸੀਟੀ ਸਕੈਨ, ਐਮ ਆਰ ਆਈ ਵਗੈਰਾ ਕਰਵਾਉਣੀ ਹੁੰਦੀ ਹੈ ਜੀ, ਉਹ ਵੀ ਆਪਣੇ ਕੋਲ ਅਵੇਲੇਬਲ?
ਹਾਂਜੀ ਹਾਂਜੀ ਹਾਂ, ਆਪਣੇ ਕੋਲ ਇਸ ਟਾਈਮ ਹਰ ਚੀਜ਼ ਅਵੇਲੇਬਲ ਹੈ। ਸੀਟੀ ਸਕੈਨ ਆਪਣੇ ਕੋਲ ਥਰਟੀ ਟੂ ਸਲਾਈਸ ਹੈ ਜੀ, ਇਲਾਕੇ ਦਾ ਸਭ ਤੋਂ ਵੱਡਾ ਸੀਟੀ ਸਕੈਨ ਹੈ ਜੀ।
ਠੀਕ ਹੈ ਜੀ। ਠੀਕ। ਅੱਛਾ, ਕੁਝ ਵੀ ਕਰਵਾਉਣ ਬਾਹਰ ਨਹੀਂ ਜਾਣਾ, ਜਿਵੇਂ ਅਸੀਂ ਬਠਿੰਡੇ ਦੇਖਦੇ ਜੀ ਫਲਾਨਿਆਂ ਤੋਂ ਆਹ ਕਰਾ ਲਿਓ, ਸੀਟੀ ਕਰਾ ਲਿਓ, ਕੁਝ ਨਹੀਂ ਕਰਾਉਣ ਬਾਹਰ ਜਾਣਾ।
ਅਲਟਰ ਨਾ ਜੀ ਨਾ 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 ਜੀ ਨਾ, ਸਾਰਾ ਕੁਛ ਇਨ ਹਾਊਸ ਹੋ।
ਇਹਦੇ ਇਹਦੇ 'ਚ ਬੜੀ ਸਭ ਤੋਂ ਕੀਮਤੀ ਜਾਨ ਹੁੰਦੀ ਹੈ ਮਿੱਤਰੋ, ਤੇ ਉਸ ਸਮੇਂ ਦੇ ਉੱਤੇ ਇੱਕ ਇੱਕ ਮਿੰਟ ਸਹਾਈ ਹੁੰਦਾ ਹੈ ਨਾ ਜੀ।
ਸਹੀ ਗੱਲ ਹੈ ਜੀ। ਇਹ ਗੋਲਡਨ ਆਰ ਕਹਿ ਦਿੰਦੇ ਆਪਾਂ ਕਿ ਗੋਲਡਨ ਆਰ ਦੇ ਵਿੱਚ ਸਹੀ ਟਰੀਟਮੈਂਟ ਮਿਲ ਜੇ ਪੇਸ਼ੈਂਟ ਨੂੰ, ਪੇਸ਼ੈਂਟ ਦੇ ਬਚਣ ਦੇ ਚਾਂਸ ਬਹੁਤ ਵਧੀਆ ਹੋ ਜਾਂਦੇ ਆ, ਵੱਧ ਜਾਂਦੇ ਚਾਂਸ ਇਹ ਗੋਲਡਨ ਆਰ ਦੇ ਵਿੱਚ।
ਹਾਂਜੀ। ਹੂੰ। ਹਾਂਜੀ। ਹੂੰ ਹੂੰ। ਇੱਕ ਛੱਤ ਦੇ ਥੱਲੇ ਤੁਹਾਨੂੰ ਸਾਰੇ ਸਹੂਲਤਾਂ, ਅਲਟਰਾਸਾਊਂਡ, ਸਿਟੀ ਸਕੈਨ, ਜੋ ਵੀ ਕਰਵਾਉਣਾ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ। ਤੇ ਬਾਕੀ ਜਿਹੜੇ ਵੀਰ ਐਂਬੂਲੈਂਸ ਡਰਾਈਵ ਕਰਦੇ ਆ, ਉਹਨਾਂ ਨੂੰ ਸਾਡੀ ਬੇਨਤੀ ਹੈ ਮਿੱਤਰੋ, ਤੁਹਾਨੂੰ ਵੀ ਪਤਾ, ਤੁਹਾਡਾ ਤਜਰਬਾ ਹੈ ਨਾ, ਉਦੋਂ ਇੱਕ ਇੱਕ ਮਿੰਟ ਕੀਮਤੀ ਹੁੰਦਾ। ਦੂਰ ਜਾਣ ਨਾਲੋਂ, ਜੇ ਤੁਸੀਂ ਮੰਨ ਲਓ ਇੱਥੇ ਨੇੜੇ ਕੋਈ ਕੇਸ ਹੋ ਗਿਆ, ਬਠਿੰਡੇ ਭੱਜਣ ਨਾਲੋਂ ਜਾਂ ਲੁਧਿਆਣੇ ਜਾਣ ਨਾਲੋਂ ਇੱਥੇ ਹੀ। ਆਪਾਂ ਮਾੜਾ ਜਿਹਾ ਐਡਰੈਸ ਚੰਗੀ ਤਰ੍ਹਾਂ ਸਮਝਾ ਦਈਏ ਜੀ।
ਆਪਣਾ ਜੀ ਹੰਡਿਆਇਆ ਰੋਡ 'ਤੇ ਡੀ ਮਾਰਟ ਤੋਂ ਅੱਗੇ ਜਾ ਕੇ ਮੋਗੇ ਵਾਲਾ ਪੁਲ ਆਉਂਦਾ, ਉਹਦੇ ਸੱਜੇ ਪਾਸੇ ਆਪਣੀ ਬਿਲਡਿੰਗ ਹੈ ਜੀ, B M C super speciality hospital, Handiaya road, Barnala ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਸਰ, ਜਿਵੇਂ ਲੋਕਾਂ ਦੇ ਬੀਮੇ ਕਰਵਾਏ ਹੁੰਦੇ ਆ, ਉਹ ਆਉਣ ਵਾਲੇ ਸਮੇਂ ਚੱਲਣਗੇ ਆਪਣੇ ਕਾਰਡ ਸਾਰੇ?
ਹਾਂਜੀ, ਹੁਣ ਆਪਣੇ ਹਾਂਜੀ, ਕੈਸ਼ਲੈਸ ਅੱਧੇ ਤਾਂ ਆਪਣੇ ਕੋਲ ਹੁਣ ਇੰਪੈਨਲਡ ਹੋ ਗਏ ਜੀ।
ਕੈਸ਼ਲੈਸ? ਹਾਂਜੀ,
ਆਪਾਂ ਪੰਜ ਲੱਖ ਵਾਲਾ ਮੋਦੀ ਵਾਲਾ ਕਾਰਡ ਵੀ ਪਰਮਿਸ਼ਨ ਲੈਣ ਲਈ ਭੇਜਿਆ ਹੋਇਆ ਜੀ, ਉਹ ਵੀ ਇਸ ਮਹੀਨੇ ਰੱਬ ਦੀ ਕਿਰਪਾ ਨਾਲ ਆਪਾਂ ਨੂੰ ਮਿਲ ਜਾਏਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਆਪਣੇ ਕੋਲ ਸਾਰੇ ਬੀਮੇ, ਸਾਰੇ ਟ੍ਰੀਟਮੈਂਟ ਇੱਥੇ ਚੱਲਣਗੇ ਜੀ।
ਉਹ ਆਮ ਲੋਕਾਂ ਦਾ ਬੜਾ ਫਾਇਦਾ ਜੀ, ਪੰਜ ਲੱਖ ਵਾਲੇ ਕਾਰਡ ਦੇ ਵਿੱਚ ਤੁਸੀਂ ਕੋਈ ਇਲਾਜ ਕਰਵਾਉਣਾ, ਕੁਛ ਕੁ ਦਿਨਾਂ ਤੱਕ ਡਾਕਟਰ ਸਾਹਿਬ ਕਹਿੰਦੇ ਚਾਲੂ ਹੋ ਜਾਊਗਾ। ਬਾਕੀ ਜਿਵੇਂ ਪ੍ਰਾਈਵੇਟ ਬੀਮੇ ਕਰਾਏ ਹੁੰਦੇ, ਜਿਵੇਂ ਮੇਰਾ ਸਟਾਰ ਹੈਲਥ ਦਾ ਕਰਾਇਆ, ਹੋਰ ਬੜੀਆਂ ਕੰਪਨੀਆਂ ਨੇ, ਉਹ ਸਾਰੇ ਇੱਥੇ ਹੋਣਗੇ ਜੀ ਕੈਸ਼ਲੈਸ।
ਜਿਵੇਂ ਹਾਂ, ਜਿਵੇਂ ਹੁਣ ਡਾਇਲਿਸਿਸ ਦਾ ਇੱਕ ਆਪਣੇ ਸੈਂਟਰ ਹੈ ਜੀ, ਉਹ ਸ- ਆਪਣੇ ਕੋਲ ਵਧੀਆ ਮਸ਼ੀਨਾਂ, ਬਾਹਰਲੀਆਂ ਮਸ਼ੀਨਾਂ, ਬਾਹਰਲਾ ਆਰ ਓ ਫਰੀਜ਼ਨੀਅਸ ਕੰਪਨੀ ਦਾ ਹੈ ਨਾ ਆਪਣੇ ਕੋਲ ਹੈ, ਉਹ ਪੰਜ ਲੱਖ ਵਾਲੇ ਕਾਰਡ 'ਤੇ ਫ੍ਰੀ ਕੀਤਾ ਜਾਊਗਾ।
ਹਾਂਜੀ, ਹੂੰ, ਅੱਛਾ ਜੀ, ਅੱਛਾ ਜੀ, ਡਾਇਲਸਿਸ ਵੀ ਫ੍ਰੀ।
ਹਾਂਜੀ ਹਾਂ, ਡਾਇਲਿਸਿਸ ਵੀ ਫ੍ਰੀ।
ਇਹਦੇ ਆਪਣੇ ਕੋਲੇ ਨੈਫਰੋ ਇਹਦੇ ਡਾਕਟਰ ਹੈਗੇ ਨੇ ਸਪੈਸ਼ਲਿਸਟ ਜੀ?
ਹਾਂਜੀ ਹਾਂ, ਨੈਫਰੋ ਦੇ ਡਾਕਟਰ ਆਪਣੇ ਕੋਲ ਹੈਗੇ ਆ ਜੀ, ਜਿਨ੍ਹਾਂ ਦੀ ਨਿਗਰਾਨੀ ਅੰਡਰ ਹੀ ਸਾਰਾ ਡਾਇਲਿਸਿਸ ਕੀਤਾ ਜਾਊਗਾ।
ਹਾਂ, ਬਾਕੀ ਮੈਂ ਇੱਕ ਮੇਨ ਗੱਲ ਕਰਦਾ, ਜਿਹੜੇ ਡਾਇਲਸਿਸ ਕਰਦਾ ਉਹ ਮੇਰਾ ਬਰਾਦਰ ਹੀ ਹੈ, ਟੈਕਨੀਸ਼ੀਅਨ ਹੈ ਲਖਵਿੰਦਰ, ਉਹ ਉਹਦਾ ਕਰਕੇ ਮੈਂ ਡਾਕਟਰ ਸਾਹਿਬ ਨੂੰ ਮਿਲਿਆ ਤੇ ਆਪਣਾ ਭਰਾ ਹੈਗਾ। ਕੋਈ ਡਾਇਲਸਿਸ ਸੰਬੰਧੀ ਕਿਸੇ ਨੂੰ ਲੋੜ ਹੋਵੇ ਤਾਂ ਤੁਸੀਂ ਮੈਨੂੰ ਪਰਸਨਲੀ ਵੀ ਕਾਲ ਕਰ ਸਕਦੇ ਹੋ। ਤੇ ਮੇਰਾ ਵੀਰ ਕਿਸੇ ਦਾ ਭਲਾ ਹੋ ਜਾਊਗਾ, ਕਿਸੇ ਲੋੜਵੰਦ ਤੱਕ ਇਹ ਵੀਡੀਓ ਪਹੁੰਚੂਗੀ, ਅੱਗੇ ਦੀ ਅੱਗੇ ਸਾਂਝੀ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।